ਜਿਹੜੇ ਜਿਹੜੇ ਸੱਜਣ ਮਿੱਤਰ ਆਪਾਂ ਨੂੰ ਦੇਖ ਰਹੇ ਆ ਬਾਈ, ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਜਿੱਦਾਂ ਬਾਈ ਹਨਾ ਆਪਣੇ ਜਿਹੜੇ ਬਾਹਰ ਵਾਲੇ ਬਾਹਰ ਗਏ ਆ ਆਪਣੇ ਭੈਣ ਭਰਾ ਹਨਾ, ਤੇ ਉਹਨਾਂ ਦੇ ਜਿਹੜੇ ਘਰ ਦੇ ਆ ਬਾਈ, ਉਹ ਕਿਉਂ ਨਹੀਂ ਉਹਨਾਂ ਦਾ ਸੋਚਦੇ ਹੈਗੇ? ਉਹ ਇਹਨਾਂ ਨੂੰ ਕਿਉਂ ਵਿਚਾਰਿਆਂ ਨੂੰ ਮਾਰਨ ਤੇ ਤੁਲੇ ਪਏ ਆ? ਇਹ ਗੱਲ ਮੈਂ ਪਤਾ ਕਿਉਂ ਬੋਲੀ ਆ ਬਾਈ, ਜਿੱਦਾਂ ਮੰਨ ਲਓ ਕਿਸੇ ਨੇ ਆਪਣਾ ਮੁੰਡਾ ਭੇਜਤਾ ਬਾਹਰ, ਉਹ ਬਈ ਆਪਣੇ ਪੈਸਿਆਂ ਦੇ ਚੱਕਰ 'ਚ ਨਾ ਮੁੰਡੇ ਆਪਣੇ ਦੀ ਜ਼ਿੰਦਗੀ ਪੂਰੀ ਝੰਡ ਕਰਦੇ ਲੱਗੇ ਆ, ਇਨ ਦਾ ਸੈਂਸ ਕਿ ਉਹਨੂੰ ਕੰਮ ਕਰਾ ਕਰਾ, ਤੁਸੀਂ ਅਸੀਂ ਇਹ ਕਰਨਾ, ਅਸੀਂ ਕੋਠੀ ਬਣਾਉਣੀ, ਅਸੀਂ ਵਿਆਹ ਕਰਨਾ, ਉਹ ਕਰਨਾ। ਠੀਕ ਹੈ ਬਾਈ, ਜ਼ਿੰਮੇਵਾਰੀਆਂ ਹੁੰਦੀਆਂ, ਪਰ ਜਿਹੜਾ ਬੰਦਾ ਉੱਥੇ ਹੱਡ ਹੱਡ ਤੋੜ ਮਿਹਨਤ ਕਰ ਰਿਹਾ, ਉਹਦੇ ਵੱਲ ਵੀ ਵੇਖੋ ਨਾ ਬਾਈ, ਕਿੰਨੀ ਮਿਹਨਤ ਲੱਗਦੀ ਆ। ਸਮਝਣਾ ਚਾਹੀਦਾ ਜਿਹੜੇ ਜਿਹੜੇ ਬੰਦੇ ਬਾਹਰ ਗਏ ਆ, ਉਹਨਾਂ ਦੀ ਫੈਮਲੀਆਂ ਨੂੰ ਸਮਝਣਾ ਚਾਹੀਦਾ ਕਿ ਇਹ ਚੀਜ਼ ਨਹੀਂ ਠੀਕ ਬਾਈ। ਉਹ ਬੰਦਾ ਇੰਨੀ ਮਿਹਨਤ ਕਰਦਾ, ਉਹਨੂੰ ਉਹਦਾ ਹਾਲ ਉਹਨੂੰ ਪਤਾ ਬਾਈ, ਕਿਉਂਕਿ ਆ ਮੈਂ ਟਿਕਟੋਕ ਬਾਈ ਹੁਣੇ ਚਲਾਈ ਹੈ ਤੇ ਮੈਂ ਇੱਥੇ ਦੇਖਿਆ ਬਾਈ ਨੱਬੇ ਪਰਸੈਂਟ ਲੋਕ ਇੱਥੇ ਡਿਪਰੈਸਡ ਆ, ਮਤਲਬ ਕਿ ਹਨਾ ਕਿ ਬੰਦੇ ਬਾਹਰ ਮਿਹਨਤਾਂ ਕਰਦੇ ਆ ਤੇ ਬੰਦੇ ਨਾ ਬਸ ਬਹੁਤ ਜ਼ਿਆਦਾ ਹਨਾ ਉਲਝੇ ਪਏ ਆ। ਤੇ ਆ ਤਾਂ ਉਲਝੇ ਪਏ ਆ, ਉਹਨਾਂ ਨੂੰ ਟੈਨਸ਼ਨਾਂ ਬਾਈ ਉਹਨਾਂ ਦੇ ਦਿਮਾਗ 'ਤੇ, ਕਿਉਂਕਿ ਬੰਦਾ ਇੱਕ ਚੀਜ਼ ਦੀ ਕਰਦਾ, ਮੰਨ ਲਓ ਕ- ਮੰਨ ਲਓ ਕਿਸੇ ਨੇ ਕਹਿ ਤਾ ਕਿ ਕਰਜ਼ਾ ਲਾਹਣਾ, ਬੰਦੇ ਦਾ ਕਰਜ਼ਾ ਲੱਥਦਾ ਹੋਊਗਾ ਨਾ, ਦੂਜੇ ਦੂਜੇ ਉਹਨਾਂ ਦੇ ਘਰੋਂ ਫੋਨ ਆ ਜਾਂਦਾ ਵੀ ਘਰ ਬਣਾਉਣਾ ਆ, ਤੀਜੀ ਵਾਰ ਉਹਦਾ ਫੋਨ ਆ ਕਿ ਨਵੀਂ ਕੋਠੀ ਲੈਣੀ ਆ, ਠੀਕ ਹੈ, ਚੌਥੀ। ਬਾਕੀ ਕਈ ਜਣੇ ਤਾਂ ਇਹ ਵੀ ਬਹਾਨੇ ਲਾਉਂਦੇ ਆ ਕਿ ਖਰੇ ਹਾਂ ਸਾਡੇ ਘਰ ਦੇ ਤੰਗ ਆ, ਤੂੰ ਪੈਸੇ ਭੇਜ। ਝੂਠੀਆਂ ਹੀ ਗੱਲਾਂ, ਅਫਵਾਹਾਂ, ਕਿ ਰਿਸ਼ਤੇਦਾਰ ਕਹਿ ਦਿੰਦੇ ਕਿ ਬਿਮਾਰ ਆ, ਉਹ ਆ। ਪਲੀਜ਼ ਐ ਨਾ ਕਰੋ ਯਾਰ, ਬੰਦਾ ਉੱਥੇ ਜਿਹੜਾ ਬਾਹਰ ਰਹਿੰਦਾ ਨਾ, ਉਹਦੀ ਉਹ ਬੜੀ ਮਿਹਨਤ ਲੱਗਦੀ ਪੈਸੇ ਕਮਾਉਣ ਲੱਗੇ। ਸੋ ਹਰੇਕ ਬੰਦੇ ਦਾ ਸੋਚਿਆ ਕਰੋ ਤੇ ਬਾਕੀ ਲਵ you all ਹੈ, ਖਿੱਚ ਕੇ ਰੱਖੋ ਮੇਰਾ ਭਰਾ। ਬਾਕੀ ਕੋਈ ਗਲਤੀ ਗੁਲਤੀ ਹੋਈ ਹੋਵੇ ਮਾਫ ਕਰਿਓ, ਬਾਹਲੇ ਸਿਆਣੇ ਨਹੀਂ ਹੈਗੇ, ਬਟ ਜਿੰਨਾ ਕੁ ਹਨਾ ਲੱਗਦਾ ਸੀ ਉਨਾ ਬੋਲਤਾ।